ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਚੱਲਿਆਂਗੇ ਫਤਿਹਗੜ੍ਹ ਸਾਹਿਬ, ਪਿੰਡ ਰੰਗਰੇੜੀ। ਰੰਗਰੇੜੀ ਪਿੰਡ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੋਊ, ਫਾਰਮਰ ਵੀਰਾਂ ਨੂੰ ਸਪੈਸ਼ਲੀ, ਜਿਹੜਾ ਆਪਾਂ ਝੋਟਾ ਤੇ ਝੋਟੀ ਮੇਲਿਆਂ ਦੇ ਵਿੱਚ ਲੈ ਕੇ ਜਾਂਦੇ ਹੁੰਦੇ ਸੀਗੇ, ਉਹ ਪਿੰਡ ਰੰਗਰੇੜੀ ਦਾ ਹੀ ਆ, ਆਪਣੇ ਖਾਸ ਮਿੱਤਰ ਦਾ। ਤੇ ਉਹ ਝੋਟੇ ਦੇ ਆਪਾਂ ਨੇ ਸਟ੍ਰਾਅ ਤਿਆਰ ਕਰਵਾਏ ਸੀਗੇ। ਪਹਿਲਾਂ ਝਾਕ ਸੀ ਵੀ ਹਜੇ ਸਾਲ ਡੇਢ ਸਾਲ ਸਟ੍ਰਾਅ ਨਹੀਂ ਤਿਆਰ ਕਰਵਾਉਂਦੇ ਹੈਗੇ, ਹਜੇ ਛੋਟਾ ਗਾ, ਕਿਉਂ ਖੀਰਾ ਕੈਟਾਗਰੀ ਦੇ ਵਿੱਚ ਕੰਪੀਟੀਸ਼ਨ ਲੜੇ ਨੇ ਝੋਟੇ ਨੇ, ਚਾਹੇ ਧਨੌਲੇ ਦਾ ਹੋਵੇ ਤੇ ਚਾਹੇ ਕੁਰਕਸ਼ੇਤਰ ਦਾ। ਬਾਬੇ ਦੀ ਕਿਰਪਾ ਨਾਲ ਜਿੱਥੇ ਵੀ ਆਪਾਂ ਲੈ ਕੇ ਗਏ ਆਪਣੇ ਜਾਨਵਰਾਂ ਨੂੰ, ਕਿਤੇ ਵੀ ਖਾਲੀ ਨਹੀਂ ਮੁੜੇ, ਕੋਈ ਨਾ ਕੋਈ ਪੋਜੀਸ਼ਨ ਤੇ ਜ਼ਰੂਰ ਆਏ ਨੇਗੇ। ਤੇ ਗੱਲ ਕਰੀਏ ਸਟ੍ਰਾਅ ਦੀ, ਸਟ੍ਰਾਅ ਆਪਾਂ ਨੇ ਬਣਵਾ ਲਏ ਸੀਗੇ ਹਿਸਾਰ ਤੋਂ, ਤੇ ਘੱਟੋ ਘੱਟ ਆਪਾਂ ਨੇ ਸਾਢੇ ਸੱਤ ਸੌ ਅੱਠ ਸੌ ਸਟ੍ਰਾਅ ਬਣਵਾਇਆ ਸੀ, ਕਿਉਂਕਿ ਮੰਗ ਮੰਗ ਬਹੁਤ ਜ਼ਿਆਦਾ ਸੀਗੀ ਫਾਰਮਰ ਵੀਰਾਂ ਦੀ। ਚਾਹੇ ਧਨੌਲੇ ਵਾਲੇ ਮੇਲੇ ਦੇ ਵਿੱਚ ਜਦੋਂ ਵੀ ਗਏ ਸੀਗੇ, ਉੱਥੇ ਬਹੁਤ ਸਾਰੇ ਫਾਰਮਰਾਂ ਨੇ ਨੰਬਰ ਲੈਤੇ ਸੀਗੇ ਤੇ ਮੰਗ ਕੀਤੀ ਸੀ ਬਈ ਯਾਰ ਸਟ੍ਰਾਅ ਜ਼ਰੂਰ ਬਣਵਾਓ ਇਹਦਾ ਤੇ ਰਿਜ਼ਲਟ ਲਵਾਂਗੇ। ਤੇ ਇਹੀ ਗੱਲ ਹੋਈ ਸਾਡੇ ਨਾਲ ਕੁਰਕਸ਼ੇਤਰ। ਕੁਰਕਸ਼ੇਤਰ ਵੀ ਫਾਰਮਰ ਵੀਰਾਂ ਨੇ ਬਹੁਤ ਸਪੋਰਟ ਕੀਤੀ, ਬਹੁਤ ਸਰਾਹਿਆ ਝੋਟੇ ਨੂੰ, ਕਿਉਂਕਿ ਝੋਟੇ ਦੀ ਗਰੋਥ ਤੇ ਝੋਟੇ ਦੇ ਕਰੈਕਟਰ ਬਰੀਡ ਵਾਈਜ਼ ਬਹੁਤ ਚੰਗੇ ਨੇ। ਬਲੱਡ ਲਾਈਨ ਬਹੁਤ ਮੈਟਰ ਕਰਦੀ ਹੈ ਇਹ ਚੀਜ਼ ਵਾਸਤੇ, ਸਟ੍ਰਾਅ ਵੇਚਣ ਵਾਸਤੇ। ਤੇ ਇਹ ਆਪਣੇ ਕੋਲੇ ਸਾਰੀਆਂ ਚੀਜ਼ਾਂ ਇਕੱਠੀਆਂ ਹੁੰਦੀਆਂ ਸੀਗੀਆਂ, ਬਰੀਡ, ਗਰੋਥ ਤੇ ਬਲੱਡ ਲਾਈਨ, ਤਾਂ ਕਰਕੇ ਆਪਾਂ ਨੇ ਹੰਬਲਾ ਮਾਰਿਆ, ਸਟ੍ਰਾਅ ਤਿਆਰ ਕਰਵਾਏ ਨੇ ਇਹ ਝੋਟੇ ਦੇ। ਬਸ ਅਸੀਂ ਪਿੰਡ ਦੇ ਨੇੜੇ ਪਹੁੰਚ ਗਏ, ਲਗਭਗ ਅਸੀਂ ਪੰਦਰਾਂ ਵੀਹ ਮਿੰਟਾਂ ਤੱਕ ਪਿੰਡ ਰੰਗਰੇੜੀ ਆਪਾਂ ਉਹ ਫਾਰਮਰ ਵੀਰ ਦੇ ਘਰੇ, ਲਵਪ੍ਰੀਤ ਸਿੰਘ ਹੋਣਾ ਦੇ ਘਰੇ ਪਹੁੰਚ ਜਾਂਗੇ। ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, subscribe ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਮੈਂ ਅੱਜ ਪ੍ਰੋਪਰ ਵੀਡੀਓ ਬਣਾਵਾਂਗੇ ਆਪਾਂ ਉਹ ਝੋਟੇ ਦੀ ਸਾਰੀ, ਆਪਾਂ ਫਾਰਮ ਦਿਖਾਵਾਂਗੇ। ਉਹ ਫਾਰਮ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਸੀਗਾ ਫਾਰਮਰ ਵੀਰਾਂ ਨੇ, ਜਿਹੜੀ ਮੈਂ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਸਾਰੇ ਕਿਤੇ ਰੀਲ ਪਾਈ ਸੀਗੀ। ਉਹ ਫਾਰਮ ਬਹੁਤ ਸੋਹਣਾ ਸੈਟਅਪ ਕੀਤਾ ਹੋਇਆ, ਉਹ ਅੱਜ ਮੈਂ ਤੁਹਾਨੂੰ ਦੁਬਾਰੇ ਦਿਖਾਊਂਗਾ ਪੂਰੀ ਫੁੱਲ ਵੀਡੀਓ ਦੇ ਵਿੱਚ। ਬਣੇ ਰਹੋ ਵੀਡੀਓ ਦੇ ਵਿੱਚ। ਏਰੀਏ ਦੇ ਇਹ ਏਰੀਏ ਦੇ ਵਿੱਚ ਮੱਕੀ ਮਟਰ ਵੱਡੇ ਖੇਤਰਫਲ ਦੇ ਵਿੱਚ ਲੱਗਦੀ ਆ, ਤੇ ਉਹ ਵਾਹਣ ਦੇ ਵਿੱਚ ਮੱਕੀ ਫਿਰ ਕਾਮਯਾਬ ਰਹਿੰਦੀ ਆ। ਮੱਕੀਆਂ ਬਹੁਤ ਸੋਹਣੀਆਂ ਤੇ ਵਧੀਆ ਕੱਦ ਕਾਠ ਦੀਆਂ ਹੋ ਰੱਖੀਆਂ ਨੇ।
ਉਹਨਾਂ ਨੇ ਕਿਹੜਾ ਹਾਲੇ ਪੈਸੇ ਪਾਏ ਨੇ, ਦੋ ਕਿਸ਼ਤਾਂ ਬਾਕੀ, ਇੱਕ ਰਹਿੰਦੀ ਆ ਹਲੇ।
ਅੱਛਾ ਜੀ, ਲਵਪ੍ਰੀਤ ਸਿੰਘ ਹੋਣਾ ਦੇ ਫਾਰਮਰ ਦੇ ਘਰੇ ਪਹੁੰਚ ਗਏ ਸੀਗੇ ਆਪਾਂ, ਤੇ ਇਹ ਝੋਟੇ ਦੀ ਆਪਾਂ ਅੱਜ ਸਪੈਸ਼ਲ ਵੀਡੀਓ ਬਣਾਵਾਂਗੇ। ਇਹ ਝੋਟੇ ਦੀ ਮਾਂ ਇੱਧਰ ਖੜੀ ਹੈਗੀ, ਇਹ ਮਾਂ ਦਾ ਕੱਟਾ ਇਹ। ਇਹਦੀ ਉਮਰ ਸਵਾ ਦੋ ਸਾਲ, ਢਾਈ ਕੁ ਸਾਲ ਦੇ ਗੇੜ ਹੈਗੀ। ਇਹ ਦੋ ਕਮੇਲਿਆਂ ਦੇ ਵਿੱਚ ਪਾਇਆ ਸੀਗਾ ਆਪਾਂ ਨੇ, ਦੋਨਾਂ ਕਮੇਲਿਆਂ ਦੇ ਵਿੱਚ ਜੇਤੂ ਰਿਹਾ ਬਾਬੇ ਦੀ ਕਿਰਪਾ ਨਾਲ। ਜਿੱਥੇ ਵੀ ਲੈ ਕੇ ਗਏ ਆਂਗੇ ਕਦੇ ਖਾਲੀ ਨਹੀਂ ਮੋੜਿਆ, ਦੋਨਾਂ ਤਿੰਨਾਂ ਮੇਲਿਆਂ ਦੇ ਵਿੱਚੋਂ ਪੋਜੀਸ਼ਨਾਂ ਤੇ ਆਇਆ ਗਾ। ਬਾਕੀ ਮੇਲਿਆਂ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਗੱਲ ਸੀਗੀ ਫਾਰਮਰ ਵੀਰਾਂ ਦੀ ਸਟ੍ਰਾਅ ਦੀ ਮੰਗ, ਸੀਮਨ ਬਹੁਤ ਜ਼ਿਆਦਾ ਮੰਗਦੇ ਸੀਗੇ, ਕਿਉਂਕਿ ਝੋਟੇ ਦੀ ਦਿੱਖ ਬਹੁਤ ਸੋਹਣੀ ਆ, ਹਾਈਟ ਬਹੁਤ ਸੋਹਣੀ ਆ, ਬਾਕੀ ਮਿਹਨਤ ਬੋਲਦੀ ਆ ਬਾਈਆਂ ਦੀ ਝੋਟੇ ਤੇ। ਬਾਕੀ ਸਟ੍ਰਾਅ ਤਿਆਰ ਕਰਨ ਵਾਸਤੇ ਜਿਹੜੀ ਆਪਾਂ ਨੂੰ ਮੇਨ ਚੀਜ਼ ਚਾਹੀਦੀ ਹੁੰਦੀ ਹੈਗੀ, ਉਹ ਬਲੱਡ ਲਾਈਨ ਤੇ ਬਰੀਡ ਹੁੰਦੀ ਹੈਗੀ। ਦੇਖੋ, ਐਂ ਤਾਂ ਬਹੁਤੇ ਸਾਰੇ ਫਾਰਮਰ ਹੁੰਦੇ ਹੈਗੇ ਮਾਰਕੀਟ 'ਚੋਂ ਕਿਤੇ ਨਾ ਕਿਤੇ ਬਾਹਰੋਂ ਝੋਟਾ ਖਰੀਦ ਕੇ ਸਟ੍ਰਾਅ ਤਿਆਰ ਕਰ ਲੈਂਦੇ ਨੇਗੇ, ਹੈ ਨਾ, ਉਹ ਕਿਤੇ ਨਾ ਕਿਤੇ ਨਾ ਟਰਸਟਵਰਤੀ ਨਹੀਂ ਬਣਦੇ ਹੈਗੇ। ਜਿਹੜੇ ਵੀਰ ਸਪੈਸ਼ਲ ਆਪ ਫਾਰਮਾਂ ਦੇ ਵਿੱਚ ਕੰਮ ਕਰਦੇ ਹੈਗੇ, ਜਿਵੇਂ ਹੁਣ ਇਹ ਘਰ ਦਾ ਝੋਟਾ ਤਿਆਰ ਕੀਤਾ, ਆਪਣੇ ਕੋਲ ਇਹਦੀ ਮਾਂ ਵੀ ਖੜੀ ਹੈਗੀ, ਬਾਕੀ ਇਹਦੀਆਂ ਭੈਣਾਂ ਖੜੀਆਂ ਨੇ ਆਪਣੇ ਕੋਲ, ਸਾਰੀ ਬਲੱਡ ਲਾਈਨ ਘਰ ਦੀ ਹੈਗੀ, ਤਾਂ ਕਰਕੇ ਉੱਥੇ ਹੋਰ ਵੀ ਵਿਸ਼ਵਾਸ ਬਣ ਜਾਂਦਾ ਵੀ ਚੰਗੇ ਰਿਜ਼ਲਟ ਆਉਣਗੇ ਆਪਾਂ ਜੇ ਸਟ੍ਰਾਅ, ਕਿਉਂਕਿ ਢਾਈ ਕੁ ਸਾਲ ਦੇ ਗੇੜ 'ਚ ਹੋ ਗਿਆ। ਦੋਨੇ ਕੰਪੀਟੀਸ਼ਨ ਇਹਨੇ ਖੀਰਿਆਂ ਦੇ ਵਿੱਚ ਲੜਿਆ ਸੀਗਾ, ਤੇ ਹੁਣ ਦੰਦ ਤੋੜ ਗਿਆ ਇਹ, ਬਟ ਜਿਹੜੇ ਉਹ ਕੰਪੀਟੀਸ਼ਨ ਮੇਲਿਆਂ 'ਚ ਲੜਿਆ ਸੀਗਾ ਉਦੋਂ ਖੀਰਾ ਸੀਗਾ ਇਹ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜਿਵੇਂ ਤੁਹਾਨੂੰ ਮੈਂ ਪਹਿਲਾਂ ਵਾਲੇ ਸ਼ਾਰਟ ਦੇ ਵਿੱਚ ਦੱਸਿਆ ਸੀਗਾ, ਆਪਾਂ ਪਿੰਡ ਰੰਗਰੇੜੀ ਕਲਾਂ ਆਏ ਹਾਂਗੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਇਹ ਝੋਟੇ ਨਾਲ ਆਪਾਂ ਦੋ ਤਿੰਨ ਮੇਲੇ ਦੇਖੇ ਸੀਗੇ, ਬਾਬੇ ਦੀ ਕਿਰਪਾ ਰਹੀ ਹੈ, ਦੋ ਤਿੰਨ ਮੇਲਿਆਂ ਦੇ ਵਿੱਚੋਂ ਕਿਸੇ ਨਾ ਕਿਸੇ ਪੋਜੀਸ਼ਨ ਤੇ ਆਇਆ, ਜੇਤੂ ਰਿਹਾ ਹੈਗਾ। ਜੇਤੂ ਰਹਿਣ ਦਾ ਕਾਰਨ ਇਹ ਹੈ, ਇੱਕ ਤਾਂ ਇਹਦੀ ਗਰੋਥ ਤੇ ਦੂਜਾ ਇਹਦੀ ਉਮਰ, ਕਿਉਂਕਿ ਗਰੋਥ ਬਹੁਤ ਟਾਵੇਂ ਟੱਲੇ ਜਾਨਵਰ ਦੀ ਹੁੰਦੀ ਹੈ, ਜਿੰਨੀ ਇਹ ਕਰੀ ਬੈਠਾ ਬਹੁਤ ਥੋੜ੍ਹੀ ਉਮਰ ਦੇ ਵਿੱਚ। ਬਾਕੀ ਮੇਲਿਆਂ ਦੇ ਵਿੱਚ ਬਹੁਤ ਸਾਰੇ ਭਰਾ ਮਿਲੇ ਸੀ, ਫਾਰਮਰ ਮਿਲੇ ਸੀਗੇ, ਜਿਹੜੇ ਸੀਮਨ ਦੀ ਮੰਗ ਕਰਦੇ ਸੀਗੇ ਝੋਟੇ ਦੀ, ਕਿਉਂਕਿ ਸੀਮਨ ਦੀ ਮੰਗ ਉਸੇ ਜਾਨਵਰ ਦੀ ਹੁੰਦੀ ਆ ਜਿਹਦੇ ਵਿੱਚ ਬਲੱਡ ਲਾਈਨ ਤੇ ਬਾਕੀ ਬਰੀਡ, ਕਰੈਕਟਰ ਸਾਰੇ ਮਿਲਦੇ ਹੋਣ, ਉਸੇ ਚੀਜ਼ ਦੀ ਗਾਹਾਂ ਰਿਜ਼ਲਟ ਆਉਣਾ ਹੁੰਦਾ ਆਪਾਂ ਨੂੰ ਐਜ਼ ਅ ਬਰੀਡ। ਤਾਂ ਕਰਕੇ ਸਾਰੀਆਂ ਚੀਜ਼ਾਂ, ਸਾਰੀਆਂ ਖੂਬੀਆਂ ਇਹ ਝੋਟੇ ਦੇ ਵਿੱਚ ਮਿਲਦੀਆਂ ਨੇ ਆਪਾਂ ਨੂੰ। ਤਾਂ ਕਰਕੇ ਫਾਰਮਰ ਵੀਰਾਂ ਨੇ ਬਹੁਤ ਜ਼ਿਆਦਾ ਮੰਗ ਕੀਤੀ ਸੀਗੀ ਮੇਲਿਆਂ ਦੇ ਵਿੱਚ ਇਹਦੇ ਸੀਮਨ ਦੀ। ਲਵਪ੍ਰੀਤ ਹੋਣਾ ਬਾਈਆਂ ਨੇ ਖੇਚਲਾ ਕੀਤੀ ਹੈਗੀ, ਸੀਮਨ ਤਿਆਰ ਕਰਵਾਏ ਨੇਗੇ ਸਪੈਸ਼ਲ, ਜਾ ਕੇ ਚਾਰ ਪੰਜ ਦਿਨ ਹਰਿਆਣੇ ਦੇ ਵਿੱਚ ਕੱਟੇ ਨੇ ਤੇ ਖਰਚਾ ਕੀਤਾ ਹੈਗਾ। ਸੀਮਨ ਮੰਗ ਦੇ ਅਕੋਰਡਿੰਗ ਤਿਆਰ ਕੀਤੇ ਨੇਗੇ। ਸੀਮਨ ਦਾ ਰੇਟ ਵੀ ਬਿਲਕੁਲ ਜਾਇਜ਼ ਰੱਖਿਆ ਹੈਗਾ, ਉਹ ਇਸ ਕਰਕੇ ਕਿਉਂਕਿ ਜਿਹੜੇ ਫਾਰਮਰ ਨਵੇਂ ਨੇਗੇ ਜਾਂ ਜਿਨ੍ਹਾਂ ਕੋਲ ਥੋੜ੍ਹੇ ਮੋਟੇ ਪਸ਼ੂ ਨੇ, ਵੀ ਉਹ ਵੀ ਆਪਦੇ ਫਾਰਮ ਦੇ ਵਿੱਚ ਰਿਜ਼ਲਟ ਲੈ ਸਕਣ ਇਹ Babar bull ਦਾ। ਜਿਹਦੇ ਰਿਕਾਰਡ ਦੀ ਗੱਲ ਕਰੀਏ, ਇਹ ਮੋਦੀ ਦਾ ਆਪ ਹੈਗਾ, ਜਿਹੜਾ ਐਲ ਡੀ ਐਫ ਵਾਲਿਆਂ ਦਾ ਮੋਦੀ ਬੁੱਲ ਹੈਗਾ, ਉਹਦਾ ਕੱਟਾ ਇਹ। ਬਾਕੀ ਤੁਹਾਨੂੰ ਮੈਂ ਦੂਜੇ ਸ਼ਾਟ ਲਾ ਕੇ ਦਿਖਾਊਂਗਾ, ਗਰੋਥ ਦੇਖਿਓ ਤੁਸੀਂ, ਕਰੈਕਟਰ ਦੇਖਿਓ, ਜਿਹੜਿਆਂ ਕਰੈਕਟਰਾਂ ਕਰਕੇ, ਜਿਹੜੀ ਬਰੀਡ ਕਰਕੇ ਇਹ ਦੋ ਮੇਲਿਆਂ ਦੇ ਵਿੱਚ ਜਿੱਤਿਆ ਹੈਗਾ, ਉਹ ਤੁਸੀਂ ਆਪ ਦੱਸਿਓ ਕਮੈਂਟਾਂ ਦੇ ਵਿੱਚ ਜਾਂ ਦੇਖਣ ਵਾਲੇ ਦੱਸ ਤੁਹਾਨੂੰ ਪਤਾ ਲੱਗ ਜੂ ਵੀ ਬਾਕੀ ਕੱਟਾ ਦੋ ਮੇਲਿਆਂ ਦਾ ਜੇਤੂ ਹੈਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਮੇਲਿਆਂ ਦੇ ਵਿੱਚ ਮੱਲਾਂ ਮਾਰੂਗਾ। ਬਾਕੀ ਫਾਰਮਰ ਵੀਰ ਆਪਣੇ ਕੋਲ ਨੇ, ਸਟਰੋ ਤਿਆਰ ਕੀਤਾ ਸੀ, ਲਗਭਗ ਸਾਢੇ ਸੱਤ ਸੌ ਅੱਠ ਸੌ ਸਟਰੋ ਤਿਆਰ ਕਰਵਾਇਆ ਸੀਗਾ, ਤੇ ਜਿਨ੍ਹਾਂ ਵਿੱਚ ਬਾਬੇ ਦੀ ਕਿਰਪਾ ਨਾਲ ਅੱਧੇ ਲੱਗ ਵੀ ਗਏ, ਜਦ ਕਿ ਆਪਾਂ ਨੇ ਹਜੇ ਤੱਕ ਕੋਈ ਪ੍ਰਮੋਸ਼ਨ ਨਹੀਂ ਕੀਤੀ ਹੈਗੀ ਇਹਦੀ। ਜਿਹੜੇ ਸਾਨੂੰ ਭਰਾ ਮੇਲਿਆਂ ਦੇ ਵਿੱਚ ਮਿਲੇ ਸੀਗੇ ਜਾਂ ਜਿਨ੍ਹਾਂ ਨੇ ਵੀਡੀਓ ਦੇਖੀਆਂ ਸੀਗੀਆਂ ਮੇਲੇ ਵਾਲੀਆਂ, ਉਹ ਵੀਡੀਓ ਦੇ ਥਰੂ ਥਰੂ ਸਾਰੇ ਸਟਰੋ ਵਿਕੇ ਨੇ। ਬਾਕੀ ਕਨਸੀਵ ਰੇਟ ਬਹੁਤ ਜ਼ਿਆਦਾ ਆ। ਕਨਸੀਵ ਰੇਟ ਜਿਹੜਾ ਵੱਧਾ ਉਹ ਝੋ ਇਹ ਝੋਟੇ ਦਾ ਉਹਦਾ ਕਾਰਨ ਇਹ ਆ ਕਿਉਂਕਿ ਇਹਦੀ ਉਮਰ ਬਹੁਤ ਥੋੜ੍ਹੀ ਆ। ਇਹਦੀ ਉਮਰ ਸਵਾ ਦੋ ਸਾਲ, ਢਾਈ ਸਾਲ ਹੈਗਾ। ਜਿਹੜੇ ਮੇਲਿਆਂ ਦੇ ਵਿੱਚ ਕੰਪੀਟੀਸ਼ਨ ਲੜੇ ਨੇ, ਉਹ ਵੀ ਇਹਨੇ ਖੀਰੇ ਕੈਟਾਗਰੀ ਦੇ ਵਿੱਚ ਲੜੇ ਨੇ, ਜਦ ਕਿ ਹੁਣ ਦੰਦ ਜ਼ਰੂਰ ਤੋੜ ਗਿਆ, ਦੁੱਗਾ ਹੋ ਗਿਆ, ਪਰ ਹਜੇ ਵੀ ਜੇ ਗੱਲ ਕਰੀਏ ਕਨਸੀਵ ਰੇਟ ਬਹੁਤ ਜ਼ਿਆਦਾ ਸਕਸੈਸਫੁਲ ਮਿਲ ਰਿਹਾ ਆਪਾਂ ਨੂੰ। ਬਾਕੀ ਮੈਂ ਤੁਹਾਨੂੰ ਚਾਰੇ ਪਾਸੇ ਝੋਟੇ ਨੂੰ ਗੇੜਾ ਦਵਾਉਣਾ ਗਾ। ਦੇਖੋ, ਸਟਰੋ ਹਰੇਕ ਝੋਟੇ ਦੀ ਆਪਾਂ ਤਿਆਰ ਕਰ ਕਰਾ ਸਕਦੇ ਹਾਂ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਬਟ ਰਵਾ ਮੈਟਰ ਕਰਦਾ ਹੁੰਦਾ ਉਹਦੇ ਵਿੱਚ, ਠੰਡਾ ਬਲੱਡ ਸੀਲ ਮੈਟਰ ਕਰਦਾ ਹੁੰਦਾ ਗਾ। ਬਿਲਕੁਲ ਠੰਡਾ ਸੀਲ ਝੋਟਾ ਹੈਗਾ। ਕੱਦ ਦੇਖ ਸਕਦੇ ਹੋ ਤੁਸੀਂ, ਦੂਜੇ ਪਾਸੇ ਬੰਦਾ ਖੜਾ ਨਹੀਂ ਦਿਖਦਾ ਹੈਗਾ, ਛੇ ਫੁੱਟ ਤੋਂ ਉੱਤੇ ਕੱਦ ਹੈਗਾ। ਟੈਸਟੀਕਲਾਂ ਦੀ ਬਣਤਰ ਬਹੁਤ ਸੋਹਣੀ ਹੈਗੀ। ਬਾਕੀ ਸੁਨੱਖਾ ਪਾਉਣਾ ਬਹੁਤ ਜ਼ਿਆਦਾ ਆ ਝੋਟੇ ਦੇ ਵਿੱਚ। ਤੁਸੀਂ ਫੇਸ ਬਿਊਟੀ ਦੇਖ ਲਓ, ਸਿੰਗ ਦੇਖ ਲਓ, ਖੁਰ ਦੇਖ ਲਓ, ਬਹੁਤ ਜ਼ਿਆਦਾ ਬਾਡੀ ਸਟਰਕਚਰ ਬਹੁਤ ਸੋਹਣਾ ਹੈਗਾ। ਬਾਕੀ ਇਹ ਗੱਲ ਨਹੀਂ ਹੈਗੀ, ਬਹੁਤ ਸਾਰੇ ਭਰਾ ਕਹਿੰਦੇ ਹੁੰਦੇ ਨੇ ਖਰੀਦਿਆ ਵੇਚਿਆ, ਖਰੀਦਿਆ ਨਹੀਂ ਹੈਗਾ। ਆਪਣੇ ਕੋਲ ਇਹਦੀ ਮਾਂ ਵੀ ਖੜੀ ਹੈਗੀ, ਇਹਦੀਆਂ ਭੈਣਾਂ ਵੀ ਖੜੀਆਂ ਨੇ, ਘਰ ਦਾ ਤਿਆਰ ਕੀਤਾ ਹੋਇਆ ਝੋਟਾ ਗਾ। ਕਿਉਂਕਿ ਸਟ੍ਰਾਅ ਉਹ ਚੀਜ਼ ਦੇ ਵਰਤੇ ਜਾਂਦੇ ਨੇ ਜਿਹਤੇ ਆਪਾਂ ਨੂੰ ਵਿਸ਼ਵਾਸ ਹੋਵੇ ਜਿਹੜੇ ਫਾਰਮਰ ਤੇ, ਤੇ ਉਹ ਫਾਰਮਰ ਜਿਹੜਾ ਮਿਹਨਤ ਕਰਦਾ ਹੈਗਾ, ਫਿਰ ਆਪਾਂ ਨੂੰ ਉਹਦੀ ਸਪੋਰਟ ਵੀ ਕਰਨੀ ਚਾਹੀਦੀ ਹੈ। ਕਿਤੇ ਨਾ ਕਿਤੇ ਸੀਮਨ ਦੇ ਰਿਜ਼ਲਟ ਲੈਣੇ ਚਾਹੀਦੇ ਨੇਗੇ, ਕਿਉਂਕਿ ਇਦਾਂ ਦੇ ਝੋਟੇ ਆਮ ਘਰਾਂ ਦੇ ਵਿੱਚ ਤਿਆਰ ਨਹੀਂ ਹੁੰਦੇ, ਕਿਉਂਕਿ ਮੱਝਾਂ ਤੋਂ ਵੀ ਜ਼ਿਆਦਾ ਖਰਚਾ ਅੱਜ ਕੱਲ੍ਹ ਝੋਟਿਆਂ ਤੇ ਪੈ ਜਾਂਦਾ ਹੈਗਾ। ਤਾਂ ਕਰਕੇ ਹਰੇਕ ਝੋਟਾ ਰੱਖ ਵੀ ਨਹੀਂ ਸਕਦਾ, ਪਾਲ ਵੀ ਨਹੀਂ ਸਕਦਾ। ਤਾਂਹੀਓ ਬਹੁਤ ਵੱਡੇ ਵੱਡੇ ਬਰੀਡਰ ਫਿਰ ਅੱਜ ਕੱਲ੍ਹ ਝੋਟਾ ਖਰੀਦ ਕੇ ਸਟ੍ਰਾਅ ਬਣਾਉਣ 'ਚ ਵਿਸ਼ਵਾਸ ਰੱਖਦੇ ਨੇਗੇ। ਜਿਹੜੇ ਸੀਮਨ ਦਾ ਆਪਣਾ ਇਹ ਕੱਟਾ ਐਲ ਡੀ ਐਫ ਵਾਲਿਆਂ ਦੇ ਮੋਦੀ ਬੁੱਲ ਦਾ, ਉਹਦੇ ਮਾਲਕ ਨੇ ਬਰਿੰਦਰ ਸਿੰਘ ਹੁਣੀ, ਉਹ ਵੀ ਬਹੁਤ ਚੰਗੇ ਇਨਸਾਨ ਨੇ, ਹਰੇਕ ਚੀਜ਼ ਦੇ ਵਿੱਚ ਸਪੋਰਟ ਕੀਤੀ ਹੈ ਉਹਨਾਂ ਨੇ। ਉਹਨਾਂ ਨਾਲ ਵੀ ਲਗਾਤਾਰ ਗੱਲਬਾਤ ਹੋ ਰਹੀ ਹੈ ਇਸ ਟੌਪਿਕ ਤੇ ਵੀ ਆਪਾਂ ਨੇ ਸਟ੍ਰਾਅ ਤਿਆਰ ਕੀਤੇ ਨੇ ਵੀ ਵਧੀਆ ਰਿਜ਼ਲਟ ਲੈਣਾਗਾ, ਤੇ ਬਹੁਤ ਚੰਗਾ ਰਿਸਪੌਂਸ ਆ ਜਿਹੜੇ ਵੀ ਫਾਰਮਰਾਂ ਨੇ ਹਜੇ ਤੱਕ ਯੂਜ਼ ਕੀਤਾ। ਕਨਸੀਵ ਰੇਟ ਜਿਵੇਂ ਤੁਹਾਨੂੰ ਮੈਂ ਦੱਸਿਆ ਬਹੁਤ ਚੰਗਾ ਹੈਗਾ, ਤੇ ਰਿਕੁਐਸਟ ਕਰ ਸਕਦੇ ਹਾਂ ਤੇ ਸੁਨੇਹਾ ਦੇ ਸਕਦੇ ਹਾਂ ਤੁਹਾਡੇ ਸਾਰਿਆਂ ਨੂੰ ਫਾਰਮਰਾਂ ਨੂੰ, ਇੱਕ ਇੱਕ ਦੋ ਦੋ ਸਟ੍ਰਾਅ ਦੇ ਰਿਜ਼ਲਟ ਤੁਸੀਂ ਜ਼ਰੂਰ ਆਪਣੇ ਫਾਰਮ ਦੇ ਵਿੱਚ ਲਵੋ ਇਹ ਝੋਟੇ ਦੇ, ਕਿਉਂਕਿ ਰਿਜ਼ਲਟ ਚੰਗਿਆਂ ਦੀ ਉਮੀਦ ਹੁੰਦੀ ਹੈ। ਇੱਕ ਤਾਂ ਇੱਕ ਆਪਣੇ ਕੋਲ ਗਾਰੰਟੀ ਹੁੰਦੀ ਹੈ ਹੰਡਰਡ ਪਰਸੈਂਟ ਵੀ ਚੰਗੇ ਰਿਜ਼ਲਟ ਆਉਣਗੇ, ਕਿਉਂਕਿ ਜਿਹੜੀ ਚੀਜ਼ ਹੰਡਰਡ ਪਰਸੈਂਟ ਪਿਓਰ ਹੈਗੀ ਉਹਦੇ ਆਪਾਂ ਨੂੰ ਕੋਈ ਸ਼ੱਕ ਨਹੀਂ ਹੁੰਦਾ ਹੈਗਾ। ਬਾਕੀ ਮਿਹਨਤ ਹੁੰਦੀ ਹੈ, ਬਾਈਆਂ ਨੇ ਮਿਹਨਤ ਕੀਤੀ ਹੈ। ਸਾਰਿਆਂ ਨਾਲੋਂ ਵੱਡੀ ਗੱਲ ਹੁੰਦੀ ਹੈ ਹਾਈਟ, ਝੋਟੇ ਦੀ ਹਾਈਟ ਬਹੁਤ ਅਟਰੈਕਟਿਵ ਹੁੰਦੀ ਹੈਗੀ, ਛੇ ਫੁੱਟ ਤੋਂ ਪਲੱਸ ਹਾਈਟ ਕਰ ਗਿਆ। ਬਾਕੀ ਇਹਦੀ ਉਮਰ ਵੀ ਹਜੇ ਹੋਰ ਹੈਗੀ ਹੈ ਕੱਦ ਕਰਨ ਦੀ, ਕੱਦ ਕਰੂਗਾ ਵੀ ਜ਼ਰੂਰ ਹਜੇ ਹੋਰ। ਬਾਕੀ ਤੋਰ ਕਣੀਆਂ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੁਨੱਖਾ ਝੋਟਾ। ਪਰ ਇਹਦੀ ਮਾਂ ਲਿਆਂਦੀ ਹੈ ਕੱਢ ਕੇ ਕੱਟੇ ਦੀ, ਕਿਉਂਕਿ ਪ੍ਰੋਪਰ ਤੁਹਾਨੂੰ ਸਬੂਤ ਜਾਂ ਜਾਣਕਾਰੀ ਦੇਣੀ ਜ਼ਰੂਰੀ ਹੈਗੀ, ਤਾਂ ਕਰਕੇ ਕਿਤੇ ਨਾ ਕਿਤੇ ਟਰਾਈ ਕਰ ਰਹੇ ਹਾਂਗੇ ਆਪਾਂ ਫਾਰਮਰ ਵੀਰਾਂ ਦਾ ਵਿਸ਼ਵਾਸ ਬਣਾਈਏ, ਵਿਸ਼ਵਾਸ ਨੇ ਨਤੀਜੇ ਲਿਆਉਣੇ ਆ ਕਿਉਂਕਿ। ਤੇ ਬਹੁਤ ਸੁਨੱਖੀ ਆ ਮੱਝ ਵੀ, ਲਗਭਗ ਵੀਹ ਬਾਈ ਲੀਟਰ ਦੇ ਗੇੜ ਚੱਲ ਰਹੀ ਹੈਗੀ। ਤੇ ਅੱਛਾ ਤੇਈ ਲੀਟਰ ਅੱਠ ਸੌ ਗ੍ਰਾਮ ਰਿਕਾਰਡ ਹੈਗਾ ਇਹ ਮੱਝ ਦਾ, ਜਿਹਦੇ ਵਿੱਚ ਇਹ ਕੱਟਾ ਆਇਆ ਹੈਗਾ। ਤਾਂ ਕਰਕੇ ਆਪਾਂ ਉਮੀਦ ਹੋਰ ਵੀ ਕਰ ਸਕਦੇ ਹਾਂ ਵੀ ਜਿਹੜੇ ਕਾਫ ਆਉਣਗੇ ਜਾਂ ਬੱਚੇ ਆਉਣਗੇ ਇਹ ਝੋਟੇ ਦੇ, ਉਹ ਚੰਗੇ ਦੁੱਧ ਉਤਪਾਦਕ ਹੋਣਗੇ। ਤੇ ਕਰਦੇ ਹਾਂ ਸਟ੍ਰਾਅ ਦੀ ਅਵੇਲੇਬਿਲਟੀ ਦੀ ਕਿ ਮੈਂ ਸਕਰੀਨ ਦੇ ਉੱਤੇ ਵੀ ਇੱਕ ਨੰਬਰ ਚੱਲ ਰਿਹਾ ਹੈਗਾ ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਇੱਕ ਨੰਬਰ ਦਿੰਨਾ ਹੈਗਾ। ਲਵਪ੍ਰੀਤ ਸਿੰਘ ਹੋਣੇ ਫਾਰਮਰ ਨੇ ਜਿਨ੍ਹਾਂ ਦਾ ਇਹ ਕੱਟਾ ਹੈਗਾ, ਤੇ ਤੁਸੀਂ ਗੱਲ ਕਰ ਸਕਦੇ ਹੋ ਫੋਨ ਤੇ ਸਟ੍ਰਾਅ ਦੇ ਰੇਟ ਬਾਰੇ। ਜੇ ਤੁਸੀਂ ਸਟ੍ਰਾਅ ਲੈਣਾ ਗਾ ਤੁਸੀਂ ਤਾਂ ਵੀ ਗੱਲ ਕਰ ਸਕਦੇ ਹੋ। ਇੱਕ ਵਾਰੀ ਕੋਈ ਵੀ ਤੁਹਾਨੂੰ ਹੈਲਪ ਚਾਹੀਦੀ ਆ, ਇਹ ਝੋਟੇ ਬਾਰੇ ਜਾਣਕਾਰੀ ਚਾਹੀਦੀ ਆ, ਤੁਸੀਂ ਇੱਕ ਵਾਰੀ ਜ਼ਰੂਰ ਕੰਟੈਕਟ ਕਰਿਓ, ਕਿਉਂਕਿ ਵੀਡੀਓ ਦੇ ਵਿੱਚ ਅਸੀਂ ਯਕੀਨ ਬਣਾਉਣਾ ਹੁੰਦਾ ਤੇ ਤੁਹਾਨੂੰ ਗਾਰੰਟੀ ਦੇਣੀ ਹੁੰਦੀ ਹੈ ਵੀ ਹਾਂ ਸਟ੍ਰਾਅ ਵਰਤੋ ਤੇ ਚੰਗੇ ਸੀਮਨ ਵਰਤੋਂਗੇ ਤਾਂ ਫਾਰਮ ਦੇ ਵਿੱਚ ਵਾਧਾ ਆਪਣੇ ਜ਼ਰੂਰ ਹੋਣਾ, ਕਿਉਂਕਿ ਬਰੀਡ ਦਾ ਟਾਈਮ ਆ, ਬਰੀਡ ਨੇ ਆਪਾਂ ਨੂੰ ਦੋ ਰੁਪਏ ਵਟਾ ਕੇ ਜਾਣੇ ਹੈਗੇ। ਨੰਬਰ ਤੇ ਕੰਟੈਕਟ ਜ਼ਰੂਰ ਕਰਿਓ। ਸਪੈਸ਼ਲ ਆਪਾਂ ਇਹ ਕੱਟੇ ਦੀ ਮਾਂ ਲਿਆਂਦੀ ਹੈਗੀ ਬਾਹਰ, ਇਹ ਦੋ ਸੂਏ ਸੂਈ ਹੈਗੀ, ਦੂਜੇ ਸੂਏ ਇਹਨੇ ਤੇਈ ਲੀਟਰ ਅੱਠ ਸੌ ਗ੍ਰਾਮ ਦਾ ਰਿਕਾਰਡ ਦੁੱਧ ਕੱਢਿਆ ਹੈਗਾ, ਜੋ ਕਿ ਬਹੁਤ ਸ਼ਾਨਦਾਰ ਹੈਗਾ, ਕਿਉਂਕਿ ਨਾਰਮਲ ਮੱਝਾਂ ਇੰਨਾ ਦੁੱਧ ਨਹੀਂ ਕੱਢਦੀਆਂ, ਤਾਂ ਕਰਕੇ ਇਹ ਝੋਟੇ ਤੇ ਇੰਨੀ ਮਿਹਨਤ ਕੀਤੀ ਹੈਗੀ। ਕਿਉਂਕਿ ਜਦੋਂ ਤੀਜਾ ਸੂਆ ਇਹਨੇ ਸੂਣਾ, ਹੁਣ ਦੋ ਮਹੀਨੇ ਹੋ ਗਏ ਡਰਾਈ ਕੀਤੀ, ਹਾਂ ਦੋ ਮਹੀਨੇ ਰਹਿ ਗਏ ਸੂਣ 'ਚ, ਡਰਾਈ ਕੀਤੀ ਹੋਈ ਆ ਹੁਣ। ਤੇ ਤੀਜੇ ਸੂਏ ਆਪਾਂ ਨੂੰ ਹੋਰ ਵੀ ਜ਼ਿਆਦਾ ਉਮੀਦ ਹੈਗੀ ਇਹ ਮੱਝ ਤੋਂ ਵੀ ਹੋਰ ਵੀ ਜ਼ਿਆਦਾ ਪਲੱਸ ਦੁੱਧ ਕਰੂਗੀ ਤੇ ਰਿਕਾਰਡ ਤੋੜੂਗੀ। ਤਾਂ ਕਰਕੇ ਆਪਾਂ ਨੂੰ ਉਹ ਝੋਟੇ ਦੇ ਵਿੱਚ ਵੀ ਝਲਕਦਾ ਇਹ ਕੱਟੇ ਦੇ ਵਿੱਚ ਵੀ ਹਾਂ ਅੱਗੇ ਜਾ ਕੇ ਇਹਨੇ ਹੋਰ ਬਹੁਤ ਸ਼ਾਨਦਾਰ ਮੇਲੇ ਜਿੱਤਣੇ ਹੈਗੇ। ਤੇ ਫਿਰ ਬੇਨਤੀ ਹੈ ਵੀ ਕੰਟੈਕਟ ਜ਼ਰੂਰ ਕਰਿਓ ਇੱਕ ਵਾਰੀ ਤੇ ਸੀਮਨ ਜ਼ਰੂਰ ਵਰਤਿਓ ਆਪਣੇ ਫਾਰਮ ਦੇ ਵਿੱਚ। ਲਿਆਇਓ ਇੱਧਰ ਨੂੰ ਲਿਆਇਓ ਜੀ। ਮੱਝ ਵੀ ਬਹੁਤ ਸੋਹਣੀ ਹੈ ਯਾਰ।
ਬਰਾਬਰ ਤੋਂ ਨਹੀਂ ਬਰਾਬਰ ਦੇ।
ਬਸ ਬਸ ਠੀਕ ਹੈ, ਸਮਾਂ ਨੈਚੁਰਲ ਜਾਂ ਐਵੇਂ ਲੋਟਾ। ਬਾ ਨਾ ਨਾ ਲੋਟਾ ਜਮਾ।
ਪਾਪਾ ਖੇਡਦਾ ਪਰ ਕੱਟੀ ਨੂੰ ਜਾਣ ਦੇ ਦੇ ਵਧੀਆ। ਉਹ ਕੱਟਾ ਵੀ ਆ ਗਿਆ।
ਇਸੇ ਫਾਰਮ ਦੀ ਆਪਾਂ ਇੱਕ ਵੀਡੀਓ ਪਾਈ ਸੀਗੀ, ਉਹ ਲਗਭਗ ਦੋ ਦੋ ਮਿਲੀਅਨ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਗਈ ਹੋਈ ਸੀਗੀ। ਬਹੁਤ ਸਾਰੇ ਭਰਾਵਾਂ ਦੇ ਸਵਾਲ ਸੀ ਕਿੰਨਾ ਏਰੀਆ ਬਈ, ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ। ਵਾਕਈ ਬਈ ਪ੍ਰਬੰਧ ਬਹੁਤ ਚੰਗਾ ਹੈਗਾ। ਮੱਖੀ ਮੱਛਰ ਤੋਂ ਸਪੈਸ਼ਲੀ ਜਿਹੜੀ ਗਰਮੀ ਸੀਜ਼ਨ ਦੇ ਵਿੱਚ ਪਸ਼ੂਆਂ ਨੂੰ ਔਖ ਆਉਂਦੀ ਹੈ, ਉਹ ਤੋਂ ਬਹੁਤ ਚੰਗਾ ਚੰਗੇ ਤਰੀਕੇ ਨਾਲ ਬਚਾਅ ਕੀਤਾ ਹੋਇਆ ਹੈਗਾ। ਤੇ ਇਹ ਆਪਾਂ ਨੇ ਝੋਟੇ ਦੀ ਵੀਡੀਓ ਬਣਾਈ ਹੈਗੀ ਤੇ ਇਹ ਨਾਲ ਕੱਟੀ ਹੈ ਜਿਹੜੀ ਪੀ ਡੀ ਐਫ ਏ ਮੇਲੇ ਦੋ ਹਜ਼ਾਰ ਪੱਚੀ ਦੇ ਵਿੱਚ ਪਹਿਲੀ ਪੋਜੀਸ਼ਨ ਤੇ ਰਹੀ ਸੀਗੀ ਖੀਰੀਆਂ ਦੇ ਵਿੱਚ, ਤੇ ਬਹੁਤ ਸ਼ਾਨਦਾਰ ਬਿਊਟੀ ਹੈਗੀ। ਇਹ ਟਰੋਫੀਆਂ ਨੇਗੀਆਂ। ਇਹ ਜਿਹੜੀ ਝੋਟੀ ਆਈ ਸੀਗੀ ਆਪਾਂ ਵੀਡੀਓ ਦੇ ਵਿੱਚ ਦੱਸਿਆ ਹੈਗਾ, ਪੀ ਡੀ ਐਫ ਏ ਮੇਲੇ ਦੋ ਹਜ਼ਾਰ ਪੱਚੀ ਦੇ ਵਿੱਚ ਪਹਿਲੀ ਪੋਜੀਸ਼ਨ ਤੇ ਆਈ ਸੀਗੀ, ਉਹਦੀ ਟਰੋਫੀ ਆ। ਉਹ ਸੈਕੰਡ ਪ੍ਰਾਈਜ਼ ਡੀ ਐਫ ਏ ਹਰਿਆਣੇ ਦੇ ਵਿੱਚ ਹੋਇਆ ਸੀਗਾ, ਜਿਹੜਾ ਕੁਰਕਸ਼ੇਤਰ ਦੇ ਵਿੱਚ ਮੇਲਾ, ਉੱਥੇ ਦੀ ਹੈਗੀ। ਤੇ ਆਹ ਵੇਰਕਾ ਕੰਪਨੀ ਨੇ ਸਨਮਾਨਿਤ ਕੀਤਾ ਸੀਗਾ ਫਾਰਮਰ ਦਾ ਘਰੇ ਆ ਕੇ ਸਪੈਸ਼ਲ। ਤੇ ਆਹ ਕਿੱਥੋਂ ਦੀ ਆ? ਥਰਡ ਆਲ ਇੰਡੀਆ ਇਹ ਝੋਟੇ ਦਾ ਧਨੌਲੇ ਵਾਲਾ ਬੀ ਐਫ ਏ, ਹਾਂ ਜਿਹੜਾ ਧਨੌਲੇ ਮੇਲਾ ਹੋਇਆ ਸੀਗਾ ਬਹੁਤ ਵੱਡਾ, ਉੱਥੇ ਇਹ ਝੋਟਾ ਤੀਜੇ ਨੰਬਰ ਤੇ ਆਇਆ ਸੀਗਾ। ਇਹ ਚਾਰੇ ਪੰਜੇ ਮੇਲੇ ਦੀਆਂ ਟਰੋਫੀਆਂ ਆਪਣੇ ਕੋਲ ਨੇਗੀਆਂ। ਪੀ ਡੀ ਐਫ ਏ ਮੇਲਾ ਕੋਈ ਛੋਟਾ ਮੇਲਾ ਨਹੀਂ ਹੈਗਾ, ਐਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਸਭ ਤੋਂ ਪੁਰਾਣਾ ਤੇ ਸਭ ਤੋਂ ਵੱਡਾ ਮੇਲਾ ਹੈਗਾ। ਉਹਦੇ ਵਿੱਚ ਪਹਿਲੀ ਪੋਜੀਸ਼ਨ ਤੇ ਆਉਣਾ ਤਾਂ ਕਿਤੇ ਨਾ ਕਿਤੇ ਪਤਾ ਲੱਗਦਾ ਵੀ ਹਾਂ ਵਾਕਈ ਕਿਤੇ ਨਾ ਕਿਤੇ ਹੈਗੀ ਸੀ ਝੋਟੀ ਪਹਿਲੇ ਨੰਬਰ ਵਾਲੀ। ਤੇ ਲਗਭਗ ਦੋ ਕੁ ਮਹੀਨੇ ਰਹਿ ਗਏ ਇਹਦੇ ਵਿੱਚ ਸੂਣ ਨੂੰ, ਤੇ ਤਿਆਰੀ ਬਹੁਤ ਸੋਹਣੀ ਹੈ ਝੋਟੀ ਦੀ, ਤੁਸੀਂ ਦੇਖ ਸਕਦੇ ਹੋ। ਥਣਾਂ ਥੁਣਾਂ ਦੀ ਬਹੁਤ ਸੋਹਣੀ ਹੈਗੀ, ਥਣ ਬਹੁਤ ਜ਼ਿਆਦਾ ਸੋਹਣੇ ਥਣ ਨੇ ਬਾ ਕਮਾਲ। ਤੇ ਬਾਕੀ ਵੇਟ ਵੂਟ ਦੇਖ ਸਕਦੇ ਹੋ ਤੁਸੀਂ, ਤਿਆਰੀ ਝੋਟੀ ਦੀ ਬਹੁਤ ਸੋਹਣੀ ਹੈ। ਪਹਿਲੀ ਪੋਜੀਸ਼ਨ ਤੇ ਆਈ ਸੀਗੀ ਇਹ ਝੋਟੀ ਪੀ ਡੀ ਐਫ ਮੇਲੇ ਦੇ। ਬਹੁਤ ਸਾਰੇ ਭਰਾਵਾਂ ਨੇ ਵਧਾਈਆਂ, ਕੰਗ੍ਰੈਚੁਲੇਸ਼ਨ ਦਿੱਤੀਆਂ ਸੀ ਕਮੈਂਟਾਂ ਦੇ ਵਿੱਚ ਜਦੋਂ ਵੀਡੀਓ ਪਾਈ ਸੀਗੀ ਆਪਾਂ ਨੇ, ਤੇ ਉਹਨਾਂ ਸਾਰਿਆਂ ਭਰਾਵਾਂ ਦਾ ਧੰਨਵਾਦ ਹੈਗਾ। ਤੇ ਬਾਕੀ ਇਹ ਵੀ ਝੋਟੀ ਬਹੁਤ ਸੁਨੱਖੀ ਹੈਗੀ। ਇਹ ਲਵਪ੍ਰੀਤ ਇਹਦੀ ਉਹੀ ਹੈ ਭੈਣ ਹੈ ਕਿ
ਨਹੀਂ, ਉਹ ਹੈ ਜੀ ਉਹਦੀ
ਇਹਦੀ ਮਾਂ ਚੋਂ ਇਹ?
ਇਸ ਇਹਦੀ ਮਾਸੀ ਚੋਂ ਆ ਇਹ। ਬਾਕੀ ਸਾਰੇ ਜਾਨਵਰ ਤੁਸੀਂ ਦੇਖ ਸਕਦੇ ਹੋਗੇ। ਉਹ ਬਾਈ ਨੇ ਬੱਚੀ ਇੱਕ ਹੁਣ ਪਾਈ ਹੈ ਰਮਾਂਡਾ ਦੇ ਸੀਮਨ ਦੀ, ਬਹੁਤ ਚੰਗੇ ਮੁੱਲ ਤੇ ਖਰੀਦੀ ਹੈਗੀ ਬਾਈਆਂ ਨੇ ਤੇ ਬਹੁਤ ਚੰਗੀ ਉਮੀਦ ਆ ਉਹ ਬੱਚੀ ਤੋਂ ਵੀ। ਬਾਕੀ ਮੱਝਾਂ ਵਾਲਾ ਰਵਾ ਤਾਂ ਸਾਰਾ ਬਾਈਆਂ ਕੋਲੇ ਘਰ ਦਾ ਹੀ ਸੀਗਾ।
ਇਹ ਖੜੀ ਆ ਜੀ ਮਾਂ।
ਆਹਾ ਜੀ, ਇਹ ਹੈ ਇਹਦੀ ਝੋਟੀ ਦੀ ਮਾਂ। ਝੋਟੀ ਵੀ ਬਹੁਤ ਜ਼ਿਆਦਾ ਖੁੱਲੀ ਆ ਸਰੀਰ ਦੀ, ਹੱਡਾਂ ਪੈਰਾਂ ਦੀ।
ਵੀਹ ਕੁ ਦਿਨ ਰਹਿ ਗਏ ਜੀ, ਵੀਹ ਦਿਨ ਰਹਿ ਗਏ।
ਇਹਦੇ ਇਹਦੇ ਵੀ ਵੀਹ ਕੁ ਦਿਨ ਰਹਿ ਗਏ ਸੂਣ ਦੇ ਤੇ ਤਿਆਰੀ ਇਹਦੀ ਵੀ ਸੋਹਣੀ ਹੈਗੀ। ਬਾਕੀ ਆਹ ਬੱਚੀ ਖਰੀਦੀ ਹੈਗੀ ਬਾਈਆਂ ਨੇ ਫਾਰਮ ਤੋਂ ਰਮਾਂਡਾ ਦੇ ਸੀਮਨ ਦੀ। ਇਹਦੀ ਗੱਦੀ ਬਹੁਤ ਸੋਹਣੀ ਬਣਾਈ ਜਾਂਦੀ ਹੈਗੀ ਇਹ। ਲਵਪ੍ਰੀਤ ਖੜਾਈ ਮਾੜਾ ਜਿਹਾ ਫੜ ਕੇ ਦੇਖੋ, ਗੱਦੀ ਬਹੁਤ ਸੋਹਣੀ ਬਣਾਉਣੀ ਆ। ਜਿਹੜੀ ਲੇਵੇ ਦੀ ਬਣਾਵਟ ਹੋਊ, ਫਾੜੀਆਂ ਵਾਲਾ ਲੇਵਾ ਉਹ ਬਣਾਉਣਾ ਇਹ ਬੱਚੀ ਨੇ। ਬਾਕੀ ਗਰੋਥ ਛੇ ਕੁ ਮਹੀਨਿਆਂ ਦੀ ਹੋ ਗਈ ਲਵਪ੍ਰੀਤ ਨਾ, ਛੇ ਮਹੀਨਿਆਂ ਦੀ ਹੋ ਗਈ ਹਜੇ, ਲਗਭਗ ਡੇਢ ਪੌਣੇ ਦੋ ਕੁਆਟਲ ਵਜਨ ਹਜੇ ਹੋਊਗਾ ਇਹਦੇ ਵਿੱਚ।
ਹਾਂ, ਛੇ ਦੀ ਹੋ ਗਈ।
ਬਾਕੀ ਫਾਰਮ ਤੁਸੀਂ ਦੇਖ ਸਕਦੇ ਹੋ, ਬਾਈਆਂ ਦੀ ਹਜੇ ਝਾਕ ਹੈਗੀ ਇੱਧਰ ਹੋਰ ਐਕਸਟੈਂਡ ਕਰਨਾ, ਵਧਾਉਣਾ ਹੈਗਾ ਫਾਰਮ ਤੇ ਹੋਰ ਵੀ ਜ਼ਿਆਦਾ ਐਨੀਮਲ ਰੱਖਣ ਦਾ ਫਿਰ ਪ੍ਰਬੰਧ ਹੋ ਜਾਊਗਾ। ਬਾਕੀ ਮੱਛਰਦਾਨੀ ਉੱਤੋਂ ਦੀ ਫਿਰੀ ਹੋਈ ਆ ਲੋਹੇ ਦੇ ਜਾਲ ਦੇ ਉੱਤੋਂ ਦੀ। ਬਹੁਤ ਸਾਰੇ ਭਰਾਵਾਂ ਦੇ ਸਵਾਲ ਸੀਗੇ ਵੀ ਗਰਮੀਆਂ ਦੇ ਵਿੱਚ ਤਪਦਾ ਹੋਊਗਾ, ਥੋੜਾ ਮੋਟਾ ਤਪਦਾ ਜ਼ਰੂਰ ਹੈਗਾ ਤੇ ਜਦੋਂ ਫੁਹਾਰੇ ਲੱਗ ਗਏ ਫਿਰ ਚਾਰ ਪੰਜ ਪੱਖੇ ਹੋ ਗਏ ਉੱਤੇ, ਫਿਰ ਟੈਂਪਰੇਚਰ ਮੇਨਟੇਨ ਰਹਿ ਜਾਂਦਾ ਕਿਤੇ ਨਾ ਕਿਤੇ, ਕਿਉਂਕਿ ਖੁੱਲ੍ਹਾ ਚਾਰੋਂ ਪਾਸਿਓਂ ਹਵਾ ਫਿਰਦੀ ਹੈਗੀ। ਇੱਥੇ ਖੜਿਆਂ ਨੂੰ ਹੁਣ ਪੂਰੀ ਵਧੀਆ ਹਵਾ ਲੱਗਦੀ ਹੈਗੀ, ਪੱਖੇ ਚਾਹੇ ਬੰਦ ਨੇ ਫਿਰ ਵੀ ਲੱਗਦਾ ਨਹੀਂ ਵੀ ਪੜਦਾ ਆ ਜੀ ਜਾਂ ਗਰਮੈਸ਼, ਤਾਂ ਕਰਕੇ ਪਸ਼ੂ ਵੀ ਸ਼ਾਂਤੀ ਨਾਲ ਖੜੇ ਨੇਗੇ। ਜਿਹੜਾ ਆਪਣਾ Babar bull ਹੈਗਾ ਉਹ ਤੋਂ ਇਹ ਝੋਟੀ ਕਨਸੀਵ ਕਰਵਾਈ ਹੋਈ ਹੈਗੀ। ਲਵਪ੍ਰੀਤ ਚੈੱਕ ਪਾਸ ਹੈਗੀ
ਇਹ ਚੈੱਕ ਬਸ ਹੋਣੀ ਆ ਜੀ, ਇਹ ਡੇਢ ਡੇਢ ਕੁ ਮਹੀਨੇ ਦੇ ਕਰੀਬ ਹੋ ਗਈ ਜੀ।
ਹਜੇ ਹੋਣੀ ਆ। ਅੱਛਾ, ਡੇਢ ਕੁ ਮਹੀਨੇ ਦੇ ਕਰੀਬ ਹੋ ਗਿਆ ਕ੍ਰਾਸ ਕਰਵਾਏ ਤੋਂ ਇਹ Babar bull ਤੋਂ, ਘਰ ਦਾ ਝੋਟਾ ਜਿਹੜਾ। ਤੇ ਲੱਗਦਾ ਹੈਗਾ ਵੀ ਜਦੋਂ ਡੇਢ ਮਹੀਨਾ ਹੋ ਗਿਆ ਵੀ ਰਹੀ ਗਈ ਹੋਣੀ।
ਇਹਦੀ ਵੀ ਫੇਸ ਬਿਊਟੀ ਬਹੁਤ।
ਤੇ ਹਾਂ, ਸਿੰਗਾਂ ਸੁੰਗਾਂ ਦੀ ਇਹ ਵੀ ਬਹੁਤ ਸੋਹਣੀ ਹੈਗੀ। ਤੇ ਇਹ ਪਹਿਲੀ ਝੋਟੀ ਹੈ ਮੈਨੂੰ ਲੱਗਦਾ ਲਵਪ੍ਰੀਤ ਜਿਹੜੀ ਇਹ ਤੋਂ ਉਹ ਕਰਵਾਈ ਹੈ ਕ੍ਰਾਸ, ਹੈ ਨਾ?
ਹਾਂਜੀ ਹਾਂ।
ਠੀਕ ਹੈ ਬਾਈ, ਬਹੁਤ ਚੰਗੇ ਰਿਜ਼ਲਟ ਦੀ ਉਮੀਦ ਹੈ ਬਾਈ। ਬਾਕੀ ਦੇਖਦੇ ਆਂਗੇ ਕੀ ਬਣਦਾ ਇਨ ਫਿਊਚਰ। ਜੇ ਤੁਸੀਂ ਵੀ ਰਾਅ ਸੀਮਨ ਜ਼ਰੂਰ ਵਰਤਿਓ ਇਹ ਝੋਟੇ ਦੇ ਆਪਾਂ ਨੇ, ਕਿਉਂਕਿ ਵਿਸ਼ਵਾਸ ਬਹੁਤ ਜ਼ਿਆਦਾ ਆਪਾਂ ਨੂੰ, ਆਪਦੇ ਹੱਥੀਂ ਪਾਲਿਆ ਹੋਇਆ ਜਾਨਵਰ ਦਾ ਵਿਸ਼ਵਾਸ ਹੁੰਦਾ ਹੀ ਹੈ ਕਿਤੇ ਨਾ ਕਿਤੇ। ਤੇ ਇਹ ਝੋਟੇ ਦੇ ਜੇ ਤੁਹਾਨੂੰ ਸੀਮਨ ਚਾਹੀਦੇ ਆ, ਸਪੈਸ਼ਲੀ ਜਿਹੜੇ ਫਤਿਹਗੜ੍ਹ ਸਾਹਿਬ ਏਰੀਏ ਦੇ ਫਾਰਮਰ ਆ, ਤੁਸੀਂ ਨੰਬਰ ਨੋਟ ਕਰ ਸਕਦੇ ਹੋ ਅਠਾਨਵੇਂ ਪੰਜ ਤਰਵੰਜਾ ਤੇਈ ਇੱਕ ਸੌ ਤੇਰਾਂ। ਦੁਬਾਰੇ ਬੋਲ ਦਿੰਦਾ ਮੈਂ, ਅਠਾਨਵੇਂ ਪੰਜ ਤਰਵੰਜਾ ਤੇਈ ਇੱਕ ਸੌ ਤੇਰਾਂ। ਇਹ ਬਾਈ ਦਾ ਨਾਮ ਕੁਲਵਿੰਦਰ ਆ, ਮਾਲੇਵਾਲ ਪਿੰਡ ਹੈਗਾ। ਤੇ ਫਤਿਹਗੜ੍ਹ ਸਾਹਿਬ ਏਰੀਏ ਦੇ ਜਿੰਨੇ ਵੀ ਨੇੜੇ ਫਾਰਮਰ ਨੇਗੇ, ਤੁਸੀਂ ਇਹ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਕਿਉਂਕਿ ਇਹਨਾਂ ਨੂੰ ਡਿਸਟ੍ਰੀਬਿਊਟਰ ਨੇ ਇਹ, ਇਹਨਾਂ ਕੋਲੇ ਸੀਮਨ ਉਪਲਬਧ ਨੇ ਇਹ ਝੋਟੇ ਦੇ, Babar bull ਦੇ ਆਪਣੇ। ਤੇ ਬਾਕੀ ਨੰਬਰ ਮੈਂ ਓਨਰ ਦਾ ਦਿੱਤਾ ਹੋਇਆ ਸਕਰੀਨ ਦੇ ਉੱਤੇ, ਤੁਸੀਂ ਓਨਰ ਨਾਲ ਇੱਕ ਵਾਰੀ ਜ਼ਰੂਰ ਕੰਟੈਕਟ ਕਰਿਓ ਜੇ ਤੁਸੀਂ ਕਿਸੇ ਵੀ ਏਰੀਏ ਤੋਂ ਬਿਲੋਂਗ ਕਰਦੇ ਹੋ। ਧੰਨਵਾਦ ਬਾਈ। ਲਵਪ੍ਰੀਤ।